ਹਾਂ ਤਾਂ ਪਿਆਰੇ ਬੱਚਿਓ, ਨਵੋਦਿਆ ਦਾਖਲਾ ਪ੍ਰੀਖਿਆ ਦੀ ਤਿਆਰੀ ਅਧੀਨ ਅਭਿਆਸ ਅੱਠ ਦਸ਼ਮਲਵ ਇੱਕ ਦੇ ਅੱਠ ਨੰਬਰ ਸਵਾਲ ਦੇ ਉੱਤੇ ਆ ਗਏ ਆਪਾਂ। ਧਿਆਨ ਨਾਲ ਦੇਖੋ, ਕਹਿੰਦੇ ਊੜਾ ਸਵਾਲ ਆ, ਆਇਤ ਦਾ ਪਰਿਮਾਪ ਜਾਂ ਘੇਰਾ, ਉਹ ਆਪਾਂ ਆਪਾਂ ਫਾਰਮੂਲਾ ਕੀਤਾ ਹੋਇਆ ਦੋ ਬਰੈਕਟ ਸ਼ੁਰੂ ਲੰਬਾਈ ਜਮਾ ਚੌੜਾਈ। ਠੀਕ ਹੈ ਬੇਟਾ। ਅੱਗੇ ਵਰਗ ਦਾ ਪਰਿਮਾਪ ਬਰਾਬਰ ਏ ਚਾਰ ਗੁਣਾ ਭੁਜਾ, ਇਹ ਫਾਰਮੂਲਾ ਆਪਾਂ ਕੀਤਾ ਹੀ ਹੈ। ਅੱਗੇ ਕਹਿੰਦਾ ਪਿਆ ਰੇਖਾ ਖੰਡਾਂ ਦੁਆਰਾ ਬਣੀ ਬੰਦ ਆਕ੍ਰਿਤੀ ਦਾ ਪਰਿਮਾਪ ਇਸ ਦੀਆਂ ਸਾਰੀਆਂ ਭੁਜਾਵਾਂ ਦੇ ਜੋੜ ਦੇ ਸਮਾਨ ਹੁੰਦਾ। ਆਪਾਂ ਵਾਰ-ਵਾਰ ਗੱਲ ਕਰ ਚੁੱਕੇ ਹਾਂ ਬੇਟਾ ਵੀ ਜਿਹੜਾ ਪਰਿਮਾਪ ਜਾਂ ਘੇਰਾ ਹੈਗਾ ਆ, ਕੋਈ ਮੰਨ ਲਓ ਆਹ ਰੇਖਾ ਖੰਡ ਆ ਦੋ ਤਿੰਨ ਚਾਰ ਪੰਜ, ਜੇ ਇਹਦਾ ਅਸੀਂ ਘੇਰਾ ਪਤਾ ਕਰਨਾ ਤਾਂ ਸਾਰੀਆਂ ਭੁਜਾਵਾਂ ਦਾ ਜੋੜ ਕਰਾਂਗੇ। ਠੀਕ ਹੈ ਬੇਟਾ। ਇਹਦੇ ਨਾਲ ਹੀ ਬੇਟਾ ਇਹ ਸੀ ਇਹਦਾ ਸਵਾਲ ਨੰਬਰ ਅੱਠ ਤੇ ਇਹ ਨੰਬਰੀ ਕੰਪਲੀਟ ਹੋ ਗਈ। ਅਗਲੇ ਸਵਾਲ ਆਪਾਂ ਅਗਲੀ ਵੀਡੀਓ ਵਿੱਚ ਸ਼ੇਅਰ ਕਰਾਂਗੇ। ਤੁਸੀਂ ਜੋ ਪਿਆਰੇ ਬੱਚਿਆਂ ਨੇ ਵੀਡੀਓ ਦੇਖ ਕੇ ਸੇਵਾ ਦਾ ਮੌਕਾ ਦਿੱਤਾ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ ਜੀ।